ਇਸ ਤਰ੍ਹਾਂ ਹੈ ਕਿਉਂਕਿ ਸਰ ਮੈਂ ਕਰਦਾ ਪਿਆ ਹੋਟਲਾਂ 'ਚ ਜੋਬ ਤੇ ਮੈਨੂੰ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਤੇ ਛੁੱਟੀਆਂ ਮੈਂ ਲੈ ਕੇ ਗਿਆ ਸੀ ਕੋਈ ਹਫਤੇ ਦੀ, ਤੇ ਮੈਨੂੰ ਥੋੜੇ ਦੋ ਚਾਰ ਦਿਨ ਥੋੜੇ ਐਕਸਟਰਾ ਲੱਗ ਗਏ ਤੇ ਦੁਬਾਰਾ ਮੈਂ ਵਾਪਸ ਆਇਆ ਤੇ ਮੇਰੇ ਓਨਰ ਨੇ ਮੈਨੂੰ ਜੋਬ ਤੋਂ ਮਨਾ ਕਰਤਾ। ਇਹ ਸਰ ਮੈਨੂੰ ਤਾਂ ਥੋੜਾ ਅੱਛਾ ਲੱਗਿਆ ਕਿਉਂਕਿ ਇਹ 'ਚ ਮੈਨੂੰ ਸਪੇਸ ਬਹੁਤ ਜ਼ਿਆਦਾ ਸੀ, ਸੀਟ ਇਹਦੀ ਪੁੱਠੀ ਹੋ ਜਾਂਦੀ ਹੈ। ਬਾਕੀ ਹੋਰ ਗੱਡੀਆਂ ਦੀ ਹੈ ਉਹਦੀ ਉਲਟੀ ਨਹੀਂ ਹੁੰਦੀ, ਇਹ ਥੋੜੀ ਸਪੇਸ ਬਹੁਤ ਜ਼ਿਆਦਾ ਮਿਲਦੀ ਹੈ, ਉਸ ਚੀਜ਼ ਦੇ ਕਰਕੇ ਮੈਨੂੰ ਜ਼ਿਆਦਾ ਪ੍ਰੈਫਰ ਕੀਤਾ। ਮੈਂ ਚਿਕਨ ਬਿਰਿਆਨੀ ਬਣਾਉਂਦਾ ਜੀ ਆਪਣਾ, ਬਹੁਤ ਵਧੀਆ ਤਰੀਕੇ ਨਾਲ ਬਣਦੀ ਹੈ, ਅੱਛੀ ਤਰੀਕੇ ਨਾਲ, ਜਿੱਦਾਂ ਹੋਟਲ ਦਾ ਟੇਸਟ ਆਏਗਾ ਪ੍ਰੋਪਰ ਪੂਰਾ। ਕੋਈ ਪੀਸ ਤੇ ਤੇ ਕੁਆਂਟੀਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਹੈ, ਜੋ ਕੁਆਂਟੀਟੀ ਪਏਗੀ ਉਹ ਸੋ ਪਏਗੀ। ਘਰ ਦਾ ਹੀ ਸਪੋਰਟ ਹੋਵੇ ਤੇ ਬੰਦਾ ਮੁਸ਼ਕਲਾਂ ਤੋਂ ਜਿੰਨੀ ਮਰਜ਼ੀ ਮੁਸ਼ਕਿਲ ਤੋਂ ਮੁਸ਼ਕਿਲ ਵੀ ਕੰਮ ਹੋਵੇ, ਬੰਦਾ ਉਹਦਾ ਸਾਹਮਣਾ ਕਰ ਲੈਂਦਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਵੀਰ ਦੇ ਨਾਲ ਮਿਲਾਵਾਂਗੇ ਤਾਂ ਉਸ ਵੱਲੋਂ ਜਿਹੜਾ ਬੜੇ ਹੀ ਜਜ਼ਬੇ ਦੇ ਨਾਲ ਜਿਹੜਾ ਆਪਣਾ ਘਰ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਦੱਸ ਦਈਏ ਕਿ ਇਹ ਜੋ ਆਟੋ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਤਾਂ ਇਸ ਆਟੋ ਦੇ ਵਿੱਚ ਰੈਸਟੋਰੈਂਟ ਖੋਲ੍ਹਿਆ ਗਿਆ। ਤਾਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਰੈਸਟੋਰੈਂਟ ਵਰਕਿੰਗ ਜਿਹੜਾ ਇੱਥੇ ਕਰ ਰਹੇ ਨੇ, ਇੱਕ ਕਿਚਨ ਖੋਲ੍ਹ ਕੇ ਬੈਠੇ ਨੇ ਤੇ ਨਾਲ ਇੱਕ ਟੇਬਲ ਲਗਾ ਕੇ ਇੱਥੇ ਜ਼ਰੂਰ ਜਿਹੜੇ ਆਪਣੇ ਕਸਟਮਰ ਆਉਂਦੇ ਨੇ ਉਹਨਾਂ ਨੂੰ ਰੋਟੀ ਅ, ਜੋ ਅ, ਛਕਾਈ ਜਾਂਦੀ ਹੈ ਇਸ ਜਗ੍ਹਾ ਦੇ ਉੱਤੇ। ਤਾਂ ਅ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਅ, ਨਾਮ ਹੈ ਰਘੁਵੀਰ ਸਿੰਘ। ਤਾਂ ਅ, ਰਘੁਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇਹ ਜੋ ਸੈਟਅਪ ਲਗਾਉਣ ਦਾ ਕਿਵੇਂ ਆਇਆ ਮਾਈਂਡ ਦੇ ਵਿੱਚ ਕਿ ਕਿੱਦਾਂ ਇਹ ਸੈਟਅਪ ਲਗਾਉਣਾ ਚਾਹੀਦਾ?
ਸਰ ਇਹ ਸੈਟਅਪ ਦਾ ਮੇਰੇ ਮਨ 'ਚ ਆਈਡੀਆ ਇਸ ਤਰ੍ਹਾਂ ਹੈ ਕਿਉਂਕਿ ਸਰ ਮੈਂ ਕਰਦਾ ਪਿਆ ਹੋਟਲਾਂ 'ਚ ਜੋਬ ਤੇ ਮੈਨੂੰ ਕਿਤੇ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਤੇ ਛੁੱਟੀਆਂ ਮੈਂ ਲੈ ਕੇ ਗਿਆ ਸੀ ਕੋਈ ਹਫਤੇ ਦੀ, ਤੇ ਮੈਨੂੰ ਥੋੜੇ ਦੋ ਚਾਰ ਦਿਨ ਥੋੜੇ ਐਕਸਟਰਾ ਲੱਗ ਗਏ ਤੇ ਦੁਬਾਰਾ ਮੈਂ ਵਾਪਸ ਆਇਆ ਤੇ ਮੇਰੇ ਓਨਰ ਨੇ ਮੈਨੂੰ ਜੋਬ ਤੋਂ ਮਨਾ ਕਰਤਾ ਤੇ ਕਹਿੰਦੇ ਤੁਸੀਂ ਛੁੱਟੀਆਂ ਥੋੜੀ ਜ਼ਿਆਦਾ ਕਰ ਲਈ ਹੈ, ਤੁਸੀਂ ਆਪਣਾ ਆਪਣੀ ਜੋਬ 'ਤੇ ਰਹਿਣਾ, ਤੁਸੀਂ ਆਪਣਾ ਕਿੱਥੇ ਹੋਰ ਇੰਤਜ਼ਾਮ ਕਰ ਲਓ। ਤੇ ਮੈਨੂੰ ਸਰ ਹੋਰ ਕਿੱਥੇ ਇੰਤਜ਼ਾਮ ਕਰਦੇ ਕਰਦੇ ਫਿਰ ਮੈਨੂੰ ਥੋੜਾ ਕੁਝ ਟਾਈਮ ਲੱਗ ਗਿਆ, ਚਾਰ ਕੁ ਮਹੀਨੇ। ਤੇ ਮੇਰੇ ਮਨਪਸੰਦ ਦੀ ਮੈਨੂੰ ਜੋਬ ਤੇ ਮੈਨੂੰ ਮਿਲ ਰਹੀ ਪਰ ਮੇਰੇ ਮਨਪਸੰਦ ਦੀ ਸੈਲਰੀ ਨਹੀਂ ਮੈਨੂੰ ਮਿਲ ਪਾ ਰਹੀ। ਫਿਰ ਆ ਕੇ ਮੈਂ ਆਪਣਾ ਘਰ ਬਹੁਤ ਪਰੇਸ਼ਾਨ ਹੋ ਗਿਆ ਤੇ ਫਿਰ ਮੈਂ ਆਪਣੇ ਬ੍ਰਦਰ ਨਾਲ ਗੱਲ ਕੀਤੀ ਤੇ ਨਾਲੇ ਉਹ ਇਸ ਏਜੰਸੀ ਦੇ ਕੰਮ ਕਰ ਰਹੇ ਅਤੁਲ ਦੇ ਵਿੱਚ, ਤੇ ਉਹਨਾਂ ਨੇ ਗੱਲ ਕੀਤੀ ਤੇ ਫਿਰ ਕਹਿੰਦੇ ਚੱਲ ਤੂੰ ਇੱਕ ਵਾਰੀ ਇਸ ਆਟੋ 'ਚ ਕੰਮ ਕਰਕੇ ਦੇਖ ਲੈ, ਇਹ 'ਚ ਤੈਨੂੰ ਸਾਰੀ ਚੀਜ਼ਾਂ ਤੈਨੂੰ ਤੇਰੇ ਮਤਲਬ ਦੀ ਹੋ ਜਾਏਗਾ, ਕਿਉਂਕਿ ਸਪੇਸ ਬਹੁਤ ਜ਼ਿਆਦਾ ਹੈਗੀ ਇਸ ਗੱਡੀ ਅੰਦਰ, ਤਦ ਜਾ ਕੇ ਮੈਂ ਇਸ
ਕਿਉਂਕਿ ਆਮ ਤੌਰ ਤੇ ਆਟੋ ਦੀ ਵਰਤੋਂ ਕੀਤੀ ਜਾਂਦੀ ਹੈ ਸਵਾਰੀਆਂ ਢੋਣ ਨੂੰ, ਪਰ ਤੁਸੀਂ ਇੱਥੇ ਆਪਣਾ ਅ, ਕਹਿ ਲਈਏ ਕਿ ਕਿਚਨ ਖੋਲ ਕੇ ਬੈਠੇ ਹੋ ਨਾ ਰੈਸਟੋਰੈਂਟ, ਓਪਨ ਰੈਸਟੋਰੈਂਟ ਤੁਸੀਂ ਖੋਲ੍ਹਿਆ ਹੋਇਆ ਹੈ।
ਇਹ ਸਰ ਮੈਂ ਇਸ ਗੱਡੀ ਨੂੰ ਮੈਂ ਕਿਉਂ ਪ੍ਰੈਫਰ ਜ਼ਿਆਦਾ ਕੀਤਾ ਕਿਉਂਕਿ ਮੈਂ ਹੋਰ ਗੱਡੀਆਂ ਵੀ ਟਰਾਈ ਕੀਤੀ, ਮਹਿੰਦਰਾ ਕੀਤੀ ਆ, ਮੋਂਟਰੋ ਕੀਤੀ ਆ, ਪਿਆਗੋ ਕੀਤੀ ਆ, ਪਰ ਮੈਨੂੰ ਉਸ ਗੱਡੀ ਦੇ ਜ਼ਿਆਦਾ ਸੀਟ ਕੰਫਰਟੇਬਲ ਲੱਗੀ। ਇਹ ਸੀਟ ਦਾ ਮੈਨੂੰ ਵਾਦਾ ਹੀ
ਨਹੀਂ, ਪਰ ਇਸ ਦੇ ਨਾਲ ਤੁਸੀਂ ਇਹ ਚੀਜ਼ ਕਿੱਦਾਂ ਆਈ ਕਿ ਇਸ ਦੇ ਵਿੱਚ ਹੀ ਸ਼ੁਰੂ ਕਰਨਾ ਚਾਹੀਦਾ? ਆਮ ਤੌਰ ਤੇ ਤੁਸੀਂ ਆਪਣਾ ਕੋਈ ਕਾਰਟ ਵੀ ਖੋਲ ਸਕਦੇ ਸੀਗੇ, ਅ, ਰੇਹੜੀ ਲਗਾ ਸਕਦੇ ਸੀ।
ਇਹ ਸਰ ਮੈਨੂੰ ਤਾਂ ਥੋੜਾ ਅੱਛਾ ਲੱਗਿਆ ਕਿਉਂਕਿ ਇਹ 'ਚ ਮੈਨੂੰ ਸਪੇਸ ਬਹੁਤ ਜ਼ਿਆਦਾ ਸੀ, ਸੀਟ ਇਹਦੀ ਪੁੱਠੀ ਹੋ ਜਾਂਦੀ ਹੈ। ਬਾਕੀ ਹੋਰ ਗੱਡੀਆਂ ਦੀ ਹੈ ਉਹਦੀ ਉਲਟੀ ਨਹੀਂ ਹੁੰਦੀ, ਇਹ ਥੋੜੀ ਸਪੇਸ ਬਹੁਤ ਜ਼ਿਆਦਾ ਮਿਲਦੀ ਆ, ਉਸ ਚੀਜ਼ ਦੇ ਕਰਕੇ ਮੈਨੂੰ ਜ਼ਿਆਦਾ ਪ੍ਰੈਫਰ ਕੀਤਾ।
ਤੇ ਇਸ ਦੇ ਵਿੱਚ ਤੁਹਾਡੀ ਸਪੈਸ਼ਲਿਟੀ ਕੀ ਕੀ ਹੈਗੀ ਆ, ਕਿਹੜੀ ਕਿਹੜੀ ਚੀਜ਼ ਤੁਸੀਂ ਇੱਥੇ ਬਣਾ?
ਤੇ ਸਪੈਸ਼ਲਿਟੀ ਇਸ ਤਰ੍ਹਾਂ ਮੈਂ ਚਿਕਨ ਬਿਰਿਆਨੀ ਬਣਾਉਂਦਾ ਜੀ ਆਪਣਾ, ਬਹੁਤ ਵਧੀਆ ਤਰੀਕੇ ਨਾਲ ਬਣਦੀ ਹੈ, ਅੱਛੀ ਤਰੀਕੇ ਨਾਲ, ਜਿੱਦਾਂ ਹੋਟਲ ਦਾ ਟੇਸਟ ਆਏਗਾ ਪ੍ਰੋਪਰ ਪੂਰਾ।
ਕੋਈ ਪੀਸ ਤੇ ਤੇ ਕੁਆਂਟੀਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਹੈ, ਜੋ ਕੁਆਂਟੀਟੀ ਪਏਗੀ ਉਸ ਪਏਗੀ।
ਜੀ, ਹੋ
ਤੇ ਫਿਰ ਮੇਰੇ ਕੋਲ ਹੋਮਮੇਡ ਸਟਾਈਲ ਚਿਕਨ ਹੋਏਗਾ ਤੇ ਇੱਕ ਮੈਂ ਨਵੀਂ ਆਈਟਮ ਕੱਢੀ ਹੈ ਕੋਂਬੋ ਤੇ ਚਿਕਨ ਚਾਵਲ, ਉਹ ਵੀ ਮੇਰੇ ਬਹੁਤ ਅੱਛੇ ਚੱਲ ਰਹੇ ਨੇ। ਤੇ ਬਾਕੀ ਇਹ ਮੇਰਾ ਨੋਨ ਵੈਜ ਦਾ ਮੈਨੂ ਜੇ। ਇੱਕ ਮੈਂ ਛੋਟਾ ਜਿਹਾ ਮੈਨੂ ਸਟਾਰਟ ਕੀਤਾ ਵੈਜ ਦਾ, ਤੇ ਵੈਜ ਵਿੱਚ ਮੇਰੇ ਕੋਲ ਆਏਗਾ ਰਾਜਮਾ ਚਾਵਲ, ਕੜੀ ਚਾਵਲ, ਇੱਕ ਮਿਕਸ ਵੈਜ ਸਬਜ਼ੀ ਕੋਈ ਵੀ ਆ ਜਾਏਗੀ, ਨਾਲ ਆਏਗੀ ਤਵਾ ਚਪਾਤੀ, ਪਲੇਨ ਰਾਈਸ। ਇਹ ਮੇਰਾ ਕਨਸੈਪਟ ਜੀ। ਬਾਕੀ ਇੱਕ ਮੈਂ ਨਵੀਂ ਚੀਜ਼ ਹੋਰ ਤਿਆਰ ਕਰ ਰਿਹਾ, ਆਲੂ ਤਵਾ ਪਰੌਠਾ, ਬਾਕੀ ਚਾय ਕੌਫੀ, ਉਹ ਵੀ ਮੈਂ ਸਟਾਰਟ ਕਰਦਾ ਪਿਆ।
ਜੀ। ਤਾਂ ਤੁਹਾਡੇ ਮਿਸਿਸ ਵੀ ਨੇ ਨਾਲ, ਉਹ ਨਾਲ ਹੱਥ ਵਟਾ ਰਹੇ ਨੇ?
ਹਾਂਜੀ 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 ਨਾਲ ਮੇਰੇ ਮਿਸਿਸ ਨਾਲ, ਉਹ ਵੀ ਮੇਰੇ ਨਾਲ ਆਉਂਦੇ ਨੇ, ਉਹ ਵੀ ਕੰਮ ਕੁਮ ਕਰਵਾਉਂਦੇ, ਕਾਫੀ ਹੈਲਪ ਕਰਵਾਉਂਦੇ ਪਏ ਮੇਰੇ ਨਾਲ ਤੇ ਕਾਫੀ ਸਪੋਰਟ ਮਿਲਦੀ ਹੈ। ਦੇਖੋ, ਕਹਿੰਦੇ ਨੇ ਜੇ ਘਰ ਦਾ ਹੀ ਸਪੋਰਟ ਹੋਵੇ ਤੇ ਬੰਦਾ ਮੁਸ਼ਕਲਾਂ ਤੋਂ, ਜਿੰਨੀ ਮਰਜ਼ੀ ਮੁਸ਼ਕਿਲ ਤੋਂ ਮੁਸ਼ਕਿਲ ਵੀ ਕੰਮ ਹੋਵੇ, ਬੰਦਾ ਉਹਦਾ ਸਾਹਮਣਾ ਕਰ ਲੈਂਦਾ।
ਜੀ
ਜੇ ਘਰ ਦੇ ਸਪੋਰਟ ਨਹੀਂ ਹੈ ਕਿਸੇ ਪਾਸੋਂ ਤਾਂ ਬੰਦਾ ਇਕੱਲਾ ਫਿਰ, ਤੁਹਾਨੂੰ ਪਤਾ ਇਕੱਲਾ ਫਿਰ ਇਕੱਲਾ ਹੀ ਹੁੰਦਾ।
ਜੀ।
ਤੇ ਉਹ ਇੱਥੇ ਮੇਰੇ ਨਾਲ ਆ ਰਹੇ ਨੇ ਕਾਫੀ ਆਪਣਾ।
ਤਾਂ ਕਿੰਨੇ ਰੁਪਏ ਦੀ ਪਲੇਟ ਹੈਗੀ ਹੈ, ਕੀ ਰੇਟ ਹੈਗਾ?
ਸਰ, ਮੈਂ ਆਪਣਾ ਦੇਖੋ ਬਿਲਕੁਲ ਇੱਕ ਰੀਜ਼ਨੇਬਲ ਰੇਟ ਰੱਖਿਆ ਜੇ, ਜੋ ਇੱਕ ਮਤਲਬ ਮਤਲਬ ਹਰ ਬੰਦਾ ਅਫੋਰਡ ਕਰੇ ਉਹਨੂੰ।
ਕਿਉਂਕਿ ਜਿਹੜੇ ਗੁਰੂ ਨਗਰ ਜੀ
ਮੇਰੀ ਰੇਟ ਸਟਾਰਟ ਹੁੰਦਾ ਸਰ, ਵੈਜ ਤੋਂ ਮੇਰਾ ਰੇਟ ਸਟਾਰਟ ਹੁੰਦਾ, ਰਾਜਮਾ ਚਾਵਲ ਮੇਰੇ ਪੰਜਾਹ ਰੁਪੀਸ ਹਾਫ, ਫੁੱਲ ਹੈਗੇ ਮੇਰੇ ਅੱਸੀ ਰੁਪੀਸ ਔਰ ਮਿਕਸ ਸਬਜ਼ੀ ਹੈਗੀ ਹਾਫ ਪੰਜਾਹ ਰੁਪੀਸ ਤੇ ਫੁੱਲ ਸੌ ਅੱਸੀ ਰੁਪੀਸ।
ਜੀ।
ਤੇ ਇਹ ਮੇਰਾ ਵੈਜ ਤਵਾ ਚਪਾਤੀ ਮੇਰੀ ਆ ਦਸ ਰੁਪਏ ਇੱਕ ਸਿੰਗਲ ਤੇ ਹਾਫ ਰਾਈਸ ਪੰਜਾਹ ਰੁਪੀਸ ਤੇ ਫੁੱਲ ਸੌ।
ਮਤਲਬ ਸ਼ੈਫ ਸੀਗੇ, ਲੇਕਿਨ ਹਾਲਾਤ ਇਹੋ ਜਿਹੇ ਬਣ ਗਏ, ਨੌਕਰੀ ਤੋਂ ਹੱਥ ਗਵਾਉਣਾ ਪਿਆ, ਤਾਂ ਉਸ ਤੋਂ ਬਾਅਦ ਆਪਣਾ ਹੀ ਜਿਹੜਾ ਸਟਾਰਟਅਪ ਸ਼ੁਰੂ ਕੀਤਾ।
ਇਹ ਸਰ ਮੈਨੂੰ ਆਪਣਾ ਤਦ ਕਰਨਾ ਪੈ ਗਿਆ ਸਰ, ਮੈਂ ਨਾ ਜੌਬ, ਮੈਨੂੰ ਮੇਰੇ ਮਨਪਸੰਦ ਦੀ ਜੌਬ ਕਿੱਥੇ ਮੈਨੂੰ ਮਿਲੀ ਨਹੀਂ। ਜੌਬ ਤੇ ਮਿਲ ਗਈ ਪਰ ਮੈਨੂੰ ਸੈਲਰੀ ਨਹੀਂ ਕੋਈ ਦੇ ਪਾ ਰਿਹਾ ਮੈਂ। ਉਹ ਫਿਰ ਘਰ ਦੇ ਇੰਨੇ ਖਰਚੇ ਹੋ ਗਏ ਤੇ ਫਿਰ ਬੱਚੇ ਵੀ ਮੇਰੇ ਪੜ੍ਹਨ ਵਾਲੇ, ਹਰ ਚੀਜ਼, ਤੇ ਉਨੀ ਕੀ ਸੈਲਰੀ ਨਾਲ ਸਰ ਨਹੀਂ ਹੋ ਪਾ ਰਿਹਾ ਘਰ ਦਾ ਗੁਜ਼ਾਰਾ।
ਜੀ
ਫਿਰ ਮੈਂ ਹਾਰ ਕੇ ਫਿਰ ਇਹ ਡਿਸੀਜਨ ਲਿੱਤਾ ਆਪਣਾ।
ਤਾਂ ਸਾਡੇ ਨਾਲ ਜੋ ਇੱਥੇ ਇਹਨਾਂ ਦੇ ਮਿਸਿਸ ਵੀ ਨਾਲ ਮੌਜੂਦ ਨੇ। ਤਾਂ ਤੁਸੀਂ ਇੱਥੇ ਇਹਨਾਂ ਆਪਣੇ ਹਸਬੰਡ ਦਾ ਸਾਥ ਦੇ ਰਹੇ ਹੋ। ਅਕਸਰ ਮਹਿਲਾਵਾਂ ਘਰ ਦਾ ਜਿਹੜਾ ਕਾਰੋਬਾਰ ਜੇ ਕਹਿ ਲਈਏ ਕਿ ਕੰਮ ਕਰਦੀਆਂ ਨੇ, ਲੇਕਿਨ ਤੁਸੀਂ ਇੱਥੇ ਨਾਲ ਆਪਣੇ ਹਸਬੰਡ ਦੇ ਨਾਲ ਕਾਰੋਬਾਰ ਸਾਂਭ ਰਹੇ ਹੋ, ਕਿਵੇਂ ਦਾ ਲੱਗਦਾ ਇੱਥੇ?
बहुत अच्छा लगता है हस्बैंड के साथ काम सामने में और अ, काम करने में भी अच्छा लगता है हस्बैंड के साथ में।
ਤੇ ਇਹ ਸਾਰਾ ਕੁਝ ਤੁਸੀਂ ਵੀ ਨਾਲ ਬਣਾਉਂਦੇ ਹੋ?
हाँ जी, हाँ जी, मैं भी साथ बनाती हूँ, घर पे भी हेल्प करती हूँ और यहाँ पे भी इनकी पूरी हेल्प करती हूँ।
ਮਤਲਬ ਉਹ ਤਾਂ ਹਸਬੰਡ ਤੁਹਾਡੇ ਸ਼ੈਫ ਹੈਗੇ ਨੇ, ਲੇਕਿਨ ਤੁਸੀਂ ਵੀ ਨਾਲ।
हाँ जी, हाँ जी, मैंने भी उनके साथ में होटल में जॉब किया था, वहाँ से मैंने छोड़ दिया जॉब, अपने हस्बैंड के साथ में काम करने चाहती।
ਜੀ।
हाँ जी।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਸਾਡੇ ਨਾਲ ਇੱਥੇ ਜਿਹੜੇ ਕਸਟਮਰਸ ਨੇ ਉਹ ਵੀ ਮੌਜੂਦ ਨੇ। ਤਾਂ ਸਰ, ਤੁਸੀਂ ਇੱਥੇ ਆਏ ਹੋ, ਇੱਥੇ ਜੋ ਟੇਸਟ ਕਰਕੇ ਦੇਖਿਆ, ਕਿਵੇਂ ਦਾ ਲੱਗਾ?
ਇਹ ਵੀਰ ਜੀ, ਟੇਸਟ ਬਿਲਕੁਲ ਘਰ ਵਰਗਾ, ਬਹੁਤ ਅੱਛਾ ਟੇਸਟ ਹੈ। ਮੈਂ ਕੱਲ ਤੋਂ ਭਾਈ ਤੋਂ ਖਾਣਾ ਸ਼ੁਰੂ ਕੀਤਾ ਹੈ ਤੇ ਮੈਨੂੰ ਬਹੁਤ ਵਧੀਆ ਟੇਸਟ ਲੱਗਾ।
ਜੀ। ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਗੁਰੂ ਨਗਰੀ ਦੇ ਵਿੱਚ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਨਵਾਂ ਜਿਹਾ ਸੈਟਅਪ ਸ਼ੁਰੂ ਕੀਤਾ, ਇੱਕ ਆਟੋ ਦੇ ਉੱਤੇ ਆਪਣਾ ਕਿਚਨ ਸ਼ੁਰੂ ਕਰਕੇ ਤਾਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਦਿਖਾਈ ਦੇ ਰਹੇ ਨੇ ਰਘੂਵੀਰ ਸਿੰਘ। ਤਾਂ ਆਪਾਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀਰ ਇਹ ਵੀਡੀਓ ਦੇਖ ਰਹੇ ਨੇ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਪਹੁੰਚੋ, ਰਣਜੀਤ ਐਵਨਿਊ ਵਿਖੇ ਪਹੁੰਚੋ, ਤਾਂ ਜੋ ਇਹਨਾਂ ਦਾ ਵੀ ਮਨੋਬਲ ਵੱਧ ਸਕੇ, ਆਪਣੇ ਘਰ ਦਾ ਗੁਜ਼ਾਰਾ ਜਿਹੜਾ ਵਧੀਆ ਤਰੀਕੇ ਕਰ ਸਕਣ। ਤਾਂ ਇਸ ਵੀਡੀਓ ਰਾਹੀਂ ਜ਼ਰੂਰ ਆਓ, ਤਾਂ ਇੱਥੋਂ ਕੁਛ ਨਾ ਕੁਛ ਆ ਕੇ ਛਕ ਕੇ ਵੇਖੋ ਤਾਂ ਜੋ ਇਹਨਾਂ ਦਾ ਵੀ ਮਨੋਬਲ ਵੱਧ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।